ਭਾਈ, ਇਹ ਮੇਰੀ ਬੁਲਟ ਬਾਈਕ ਹੈਗੀ ਸੀ, ਉਹ ਖੋਹ ਕੇ ਲੈ ਗਏ। ਤਿੰਨ ਜਣੇ ਆਏ ਸੀ ਪਿੱਛੋਂ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਚਲਾਈਆਂ ਤੇ ਡਰਾਇਆ ਸਾਈਡ ਤੇ।
ਠੀਕ ਹੈ ਜੀ। ਗੋਲੀਆਂ ਚਲਾਈਆਂ ਨਾਲ?
ਹਾਂਜੀ, ਗੋਲੀਆਂ ਚਲਾਈਆਂ ਬਟ ਡਰਾਉਣ ਤਿੰਨ ਗੋਲੀਆਂ ਚਲਾਈਆਂ।
ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ? ਤਿੰਨ ਗੋਲੀਆਂ ਚਲਾਈਆਂ।
ਹਾਂਜੀ।
ਤੁਸੀਂ ਕਿੱਥੋਂ ਆ ਰਹੇ ਸੀ?
ਅਸੀਂ ਤਲਵੰਡੀ ਝੁੰਗਲਾ ਤੋਂ ਆ ਰਹੇ ਸੀ ਤੇ ਅੰਮ੍ਰਿਤਸਰ ਜਾ ਰਹੇ ਸੀ ਆਪਣੇ ਵਾਪਸ।
ਅੱਛਾ, ਅੰਮ੍ਰਿਤਸਰ ਜਾ ਰਹੇ ਸੀ। ਉੱਥੇ ਤਲਵੰਡੀ ਝੁੰਗਲਾ ਕੌਣ ਆ ਤੁਹਾਡੇ?
ਮੇਰੇ ਉਧਰ ਸਹੁਰੇ ਹੈਗੇ ਮੇਰੇ।
ਅੱਛਾ, ਤੁਸੀਂ ਆਪਣੇ ਸਹੁਰਿਆਂ ਤੋਂ ਆਪਣੇ ਵਾਪਸ ਜਾ ਰਹੇ ਸੀ, ਹਨਾ?
ਹਾਂ, ਅੰਮ੍ਰਿਤਸਰ ਘਰ ਜਾ ਰਿਹਾ ਸੀ, ਹਾਂਜੀ।
ਓਕੇ ਓਕੇ ਤੇ ਉਹ ਕਾਹਦੇ ਤੇ ਸੀਗੇ ਬੰਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਉਹ ਮੋਟਰਸਾਈਕਲ ਤੇ ਹੈਗੇ।
ਉਹ ਕਿਹੜੇ ਮੋਟਰਸਾਈਕਲ ਤੇ, ਪਤਾ ਕੁਛ?
ਨਹੀਂ, ਉਹ ਨਹੀਂ ਪਤਾ ਲੱਗਾ ਹੈ।
ਕਿੱਥੋਂ ਮਗਰ ਲੱਗੇ ਸੀਗੇ, ਕੁਛ ਉਹਦਾ?
ਉਹ ਵੀ ਨਹੀਂ ਮੈਨੂੰ ਪਤਾ, ਬਟ ਹਨੇਰੇ ਵਿੱਚ ਆ ਕੇ ਉਹਨਾਂ ਨੇ ਸਾਨੂੰ ਬਿਲਕੁਲ ਸਾਈਡ ਤੇ ਲਿਆ ਕੇ ਤੇ ਸਾਨੂੰ ਸੁੱਟਤਾ।
ਮਤਲਬ ਉਹਨਾਂ ਨੇ ਅਹ, ਸੁੱਟਿਆ ਤੁਹਾਨੂੰ ਥੱਲੇ ਕਿ ਜਾਂ ਉੱਦਾਂ?
ਨਹੀਂ, ਆਪਾਂ ਡਿੱਗ ਪਏ ਸੀ ਬਿਲਕੁਲ, ਉਹਨਾਂ ਨੇ ਬਿਲਕੁਲ ਸਾਡੇ ਨਾਲ ਲਾ ਸਾਈਡ ਤੇ ਇਹਨਾਂ ਨੇ ਚਲਾਈਆਂ ਡਰਾਉਣ ਵਾਸਤੇ ਵੀ ਬੁਲਟ ਛੱਡ ਦਿਓ ਤੇ ਭੱਜੋ।
ਤੇ ਗੋਲੀਆਂ ਤੁਹਾਡੇ ਤੇ ਚਲਾਈਆਂ ਜਾਂ ਹਾਈ ਫਾਈ ਫਾਇਰ ਕੀਤੀ?
ਤਿੰਨ ਗੋਲੀਆਂ ਚਲਾਈਆਂ।
ਓਕੇ, ਤੇ ਫਿਰ ਤੁਸੀਂ ਫਿਰ ਤੁਸੀਂ ਬੁਲਟ ਛੱਡਤਾ?
ਫਿਰ ਆਪਾਂ ਸਾਈਡ ਤੇ ਹੋ ਗਏ, ਪਿੱਛੇ ਹੋ ਗਏ ਤੇ ਫਿਰ ਉਹ ਬੁਲਟ ਲੈ ਕੇ ਚਲੇ ਗਏ।
ਕੋਈ ਹੋਰ ਚੀਜ਼ ਖੜੀ ਤੁਹਾਡੇ ਕੋਲੋਂ?
ਨਹੀਂ ਨਹੀਂ, ਹੋਰ ਨਹੀਂ ਕੁਛ।
ਕੋਈ ਮੋਬਾਈਲ, ਕੋਈ ਪਰਸ, ਕੋਈ ਪੈਸਾ ਧੇਲਾ?
ਨਹੀਂ ਨਹੀਂ, ਹੋਰ ਕੁਛ ਨਹੀਂ ਖੜਿਆ। ਨਹੀਂ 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 ਨਹੀਂ, ਬਸ ਬੁਲਟ ਲੈ ਗਏ।
ਕੁਛ ਨਹੀਂ? ਤੇ ਕਿੱਧਰ ਨੂੰ ਗਏ ਨੇ?
ਬਟਾਲੇ ਵੱਲ ਨੂੰ।
ਬਟਾਲੇ ਵਾਲੀ ਸਾਈਡ ਤੇ ਗਏ?
ਹਾਂਜੀ।
ਓਕੇ ਜੀ, ਬੁਲਟ ਖੋਹ ਕੇ।
ਹਾਂ, ਇੱਕ ਘੰਟਾ ਹੋਇਆ ਜੀ।
ਕਿੰਨਾ ਟਾਈਮ ਹੋ ਗਿਆ ਇਹਨੂੰ? ਇੱਕ ਘੰਟਾ ਹੋ ਗਿਆ। ਠੀਕ ਹੈ ਭਾਜੀ। ਤੇ ਕੋਈ ਹੋਰ ਤੁਹਾਡੇ ਨਾਲ ਕੋਈ ਉਹਨਾਂ ਨੇ ਧਮਕੀ, ਕੋਈ ਇਦਾਂ ਦੀ ਕੋਈ ਗੱਲ ਕਹੀ ਹੋਵੇ?
ਨਹੀਂ ਨਹੀਂ, ਹੋਰ ਬਸ ਇਹੋ ਹੀ ਕਹਿੰਦੇ ਬੁਲਟ ਛੱਡ ਦਿਓ, ਨਹੀਂ ਤੇ ਅਸੀਂ ਗੋਲੀ ਮਾਰ ਦੇਣੀ ਹੈ।
ਆਪਣੇ ਬੁਲਟ ਦਾ ਨੰਬਰ ਬੋਲ ਦਿਓ।
P B zero two D V ਇਕਤਾਲੀ ਅਠਾਈ।
ਇਕਤਾਲੀ ਅਠਾਈ।
ਹਾਂਜੀ।
ਸਾਡੇ ਰਿਸ਼ਤੇਦਾਰ ਨੇ ਜਦੋਂ ਇਹਨਾਂ ਨੇ ਸਾਨੂੰ ਫੋਨ ਕੀਤਾ ਕਿ ਸਾਡੇ ਨਾਲ ਇਹ ਵਾਰਦਾਤ ਹੋ ਗਈ, ਤਾਂ ਅਸੀਂ ਆਪਣੇ ਘਰੋਂ ਬਾਈਕ ਲੈ ਕੇ ਇਸ ਮੌਕੇ ਤੇ ਪਹੁੰਚੇ ਹਾਂ ਤੇ ਮੌਕੇ ਤੇ ਆ ਕੇ ਵੇਖਿਆ ਕਿ ਜਿਹੜੇ ਅ, ਤਿੰਨ ਜਿਹੜੇ ਚੋਰ ਸੀ ਉਹ ਆਏ ਨੇ ਇਹਨਾਂ ਦੇ ਕੋਲੋਂ ਮਤਲਬ ਕਿ ਸਾਈਡ ਮੋਟਰਸਾਈਕਲ ਸਾਈਡ ਮਾਰ ਕੇ ਸੁੱਟ ਕੇ।
ਹਾਂਜੀ। ਮਤਲਬ ਇਹਨਾਂ ਤੁਹਾਨੂੰ ਕਾਲ ਕੀਤੀ ਹੋਊਗੀ ਪਹਿਲੇ?
ਤੇ ਇਹਨਾਂ ਇਹਨਾਂ ਨੇ ਸਾਨੂੰ ਪਹਿਲਾਂ ਕਾਲ ਕੀਤੀ ਹੈ, ਕਾਲ ਕਿ ਸਾਡੇ ਨਾਲ ਇਹ ਜਿਹੜੀ ਵਾਰਦਾਤ ਹੋ ਗਈ ਹੈ। ਤੇ ਆਪਾਂ ਇਹਨਾਂ ਦੇ ਮਗਰ ਪਹੁੰਚੇ, ਆ ਕੇ ਦੇਖਿਆ ਕਿ ਮੌਕੇ ਤੇ ਕਿ ਜਿਹੜਾ ਜਿਹੜੇ ਚੋਰ ਸੀ ਇਹਨਾਂ ਦੇ ਕੋਲੋਂ ਬੁਲਟ ਮੋਟਰਸਾਈਕਲ ਲੈ ਕੇ ਮਤਲਬ ਕਿ ਜਿਹੜੇ ਬਟਾਲੇ ਵੱਲ ਨੂੰ ਫਰਾਰ ਹੋ ਗਏ ਆ।
ਓਕੇ ਓਕੇ
ਸਾਡੇ Punjab ਦੇ ਹਾਲਾਤ ਇੰਨੇ ਕੁ ਜ਼ਿਆਦਾ ਖਰਾਬ ਹੋ ਚੁੱਕੇ ਆ ਕਿ ਬੰਦਾ ਕੋਈ ਬਿਲਕੁਲ ਸੇਫ ਨਹੀਂ ਹੈਗਾ।
ਠੀਕ ਹੈ ਜੀ।
ਅੱਜ ਕੱਲ੍ਹ ਘਰਾਂ ਘਰਾਂ ਵਿੱਚੋਂ ਨਿਕਲਣਾ ਬਿਲਕੁਲ ਹੀ ਮਤਲਬ ਕਿ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਵਾ, ਤੇ ਸਰਕਾਰ ਨੂੰ ਵੀ ਇਹ ਜਿਹੜੀ ਆਪਣਾ ਨਸ਼ਿਆਂ ਤੇ ਬਿਲਕੁਲ ਪਾਬੰਦੀ ਨਹੀਂ ਲਾਉਂਦੀ ਕਿ ਜਿਹੜੇ ਮਤਲਬ ਕਿ ਐਦਾਂ ਦੇ ਹਾਲਾਤ ਹੋ ਚੁੱਕੇ ਨੇ ਕਿ ਸਾਡੇ ਆਪਣਾ Punjab ਦੇ ਕਿ ਘਰਾਂ ਵਿੱਚੋਂ ਨਿਕਲਣਾ ਹੀ ਬਹੁਤ ਜ਼ਿਆਦਾ ਮੁਸ਼ਕਲ ਆ।
ਰਿਸ਼ਤੇਦਾਰਾਂ ਨੂੰ ਮਿਲ ਸਕਦਾ ਆਣ ਕੇ।
ਕੋਈ ਮਤਲਬ ਕਿ ਜਿਹੜੀ ਗੱਲ ਹੋਈ ਨੂੰ ਘੱਟੋ ਘੱਟ ਵੀ ਦੋ ਢਾਈ ਘੰਟੇ ਹੋ ਚੁੱਕੇ ਆ ਕਿ ਜਿਹੜਾ ਮਤਲਬ ਕਿ ਬੁਲਟ ਲੈ ਕੇ ਦਿਨ ਦਿਹਾੜੇ ਦੀ ਗੱਲ ਵਾ ਕਿ ਦਿਨ ਦੇ ਰਾਤ ਦੇ ਚਲੋ ਆਪਾਂ ਮੰਨ ਲੈ ਮੰਨ ਸਕਦੇ ਆ ਕਿ ਦਿਨ ਦਿਹਾੜੇ ਵੀ ਬੰਦਾ ਸੇਫ ਨਹੀਂ ਹੈਗਾ ਸਾਡੇ Punjab ਦੇ ਵਿੱਚ।
ਹਾਂਜੀ। ਓਕੇ ਜੀ। ਓਕੇ ਜੀ।
ਐਦਾਂ ਦੇ ਹਾਲਾਤ ਹੋ ਗਏ ਸਾਡੇ Punjab ਦੇ। ਇਹ ਕੀ ਮਤਲਬ ਕਿ ਕੀ ਆਸਾ ਰੱਖਾਂਗੇ ਸਰਕਾਰਾਂ ਕੋਲੋਂ ਕਿ ਕੀ ਸੇਫ ਆਪਣੇ Punjab ਦੇ ਵਿੱਚ? ਅਸੀਂ ਆਪਣੇ Punjab ਦੇ ਵਿੱਚ ਵੀ ਅਸੀਂ ਆਪਣੇ Punjab ਦੇ ਵਿੱਚ ਵੀ ਚੰਗੀ ਤਰ੍ਹਾਂ ਸਾਹ ਨਹੀਂ ਲੈ ਸਕਦੇ।
ਇੱਥੋਂ ਤੱਕ ਹਾਲਾਤ ਹੋ ਗਏ, ਕੋਈ ਰਿਸ਼ਤੇਦਾਰਾਂ ਨੂੰ ਮਿਲਣ ਨਹੀਂ ਆ ਸਕਦਾ।
ਇਹ ਸਰਕਾਰਾਂ ਨੂੰ ਬੇਨਤੀ ਹੈ ਕਿ ਜਿਹੜੇ ਆਪਣਾ ਨਸ਼ੇ ਆ ਇਹਨਾਂ ਨੂੰ ਬੰਦ ਕੀਤਾ ਜਾਵੇ, ਕਿਉਂਕਿ ਕੰਮ ਤੇ ਉਹਨਾਂ ਲੋਕਾਂ ਦੇ
ਇਹ ਮਤਲਬ ਤੁਹਾਡਾ ਤੁਹਾਡਾ ਕਹਿਣ ਦਾ ਮਤਲਬ ਇਹ ਆ ਵੀ ਉਹ ਨਸ਼ੇੜੀ ਹੋਣਗੇ ਕਿ ਜਾਂ ਕੋਈ
ਕੱਲ੍ਹ ਨੂੰ ਘਰਾਂ 'ਚ ਵੀ ਆਉਣਗੇ।
ਤੇ ਕੰਮ
ਪੁਰਾਣੀ ਕੋਈ ਰੰਜਿਸ਼ ਉਹਦੇ ਤਾਂ?
ਨਹੀਂ ਨਹੀਂ, ਆਪਾਂ ਜਾਣਦੇ ਨਹੀਂ ਉਹਨਾਂ ਨੂੰ ਕਿਸੇ ਨੂੰ।
ਕੋਈ ਰੰਜਿਸ਼ ਨਹੀਂ, ਕੋਈ ਰੰਜਿਸ਼ ਨਹੀਂ। ਇਹ ਅੰਮ੍ਰਿਤਸਰ ਦੀ ਇਹ ਆਪਣਾ ਵਡਾਲਾ ਗ੍ਰੰਥੀਆਂ ਲਾਗੇ ਕਾਦੀਆਂ ਰੋਡ ਤੇ ਆਪਣਾ ਕੁਲੀਆਂ ਪਿੰਡ ਲਾਗੇ ਵਾਰਦਾਤ ਹੋਈ ਏ। ਇਹ ਸਿਰਫ ਅਮਲੀਆਂ ਦੇ ਕੰਮ ਹੈ, ਜਿਨ੍ਹਾਂ ਦਾ ਨਸ਼ਾ ਪੂਰਾ ਨਹੀਂ ਹੁੰਦੇ ਉਹੀ ਵਾਰਦਾਤਾਂ ਕਰਦੇ ਨੇ।
ਠੀਕ ਹੈ ਜੀ।